ਆਹ ਗੱਡੀ 25 ਲੱਖ ਵਾਲੀ ਮੈਂ 7 ਲੱਖ ਡਾਊਨ ਪੇਮੈਂਟ ਕਰਕੇ ਲੈ ਲੈਣੀ।
ਉਹਦਾ ਬੌਲੀ ਆ ਫਿਰ, ਆ ਜਾ ਉਰੇ ਆ।
ਕਿਉਂ?
ਆ ਦੇ ਦੇਣੀ ਆ ਪੂਰੇ ਪੂਰੇ 7 ਲੱਖ ਰੁਪਈਆਂ ਦੀ।
ਅੱਛਾ ਜੀ, 7 ਲੱਖ ਡਾਊਨ ਪੇਮੈਂਟ।
ਉਹ ਨਹੀਂ, ਪੂਰੇ 7 ਲੱਖ ਦੀ। ਉਹ ਵੀ ਲਗਜ਼ਰੀ ਕਾਰ ਹੈ, ਇਹ ਵੀ ਲਗਜ਼ਰੀ ਕਾਰ ਹੈ।
ਅੱਛਾ ਜੀ। ਹਾਂਜੀ। ਹਾਂਜੀ।
ਠੀਕ ਹੈ, 13 ਮਾਡਲ ਕਾਰ, ਓਨਰ ਕਿੰਨਾ ਹੋਊਗਾ ਜੇ 7 ਲੱਖ ਰੁਪਏ ਦੀ ਕਹਿ ਰਿਹਾ?
ਹੋਊਗੀ, ਤਿੰਨ ਚਾਰ ਓਨਰ ਹੋਊਗੀ।
ਫਸਟ ਓਨਰ ਕਾਰ ਹੈ।
ਅੱਛਾ, ਫਸਟ ਓਨਰ ਕਾਰ ਹੈ ਇਹ।
First owner car, first owner. ਅੱਛਾ, ਫਿਰ ਤੂੰ ਕਹੇਂਗੀ ਨੰਬਰ ਇਹਦਾ ਦਿੱਲੀ ਹਰਿਆਣੇ ਦਾ ਹੋਊਗਾ।
ਹਾਂ, ਆਬਵੀਅਸਲੀ।
ਚੰਡੀਗੜ੍ਹ ਦਾ ਨੰਬਰ ਹੈ ਕਾਰ ਦਾ, ਬਾਹਰਲਾ ਨੰਬਰ ਵੀ ਨਹੀਂ ਹੈਗਾ।
ਅੱਛਾ, 12 ਨੰਬਰ ਵੀ ਨਹੀਂ ਹੈਗਾ।
ਅੱਜ ਦਿਖਾਵਾਂ ਤੁਹਾਨੂੰ, ਫਿਰ ਕਹੋਗੇ ਤਾਂ ਸਨਰੂਫ ਨਹੀਂ ਹੋਣਾ।
ਅੱਛਾ, ਫਿਰ ਅੰਦਰੋਂ ਦਿਖਾਓ। ਹਾਂ।
ਸਨਰੂਫ ਵੀ ਹੈਗਾ, ਇੱਕ ਨਹੀਂ ਦੋ।
ਅੱਛਾ, ਫਿਰ ਇਹਦੇ ਵਿੱਚ ਕੀ ਕਮੀ ਹੋ ਸਕਦੀ ਆ?
ਦਿਖਾ, ਉੱਪਰ ਦਿਖਾ ਦੇ ਮੇਰਾ ਭਾਈ, ਆ ਚੈੱਕ ਕਰ, ਕਮੀ ਕੋਈ ਨਹੀਂ। 13 ਮਾਡਲ ਕਾਰ, ਬਿਲਕੁਲ ਨਵੀਂ, ਬ੍ਰਾਂਡ ਨਿਊ। ਅੱਛਾ, ਇੱਕ ਗੱਲ ਮੇਨ ਗੱਲ ਹੋਰ ਦੱਸਾਂ, ਇਹਦੀ ਟਰਾਈ ਲੈਣ ਦੀ ਲੋੜ ਨਹੀਂ ਪੈਣੀ, ਜਿੱਥੋਂ ਮਰਜ਼ੀ ਬੰਦਾ ਆ ਜੇ, ਸਿਰਫ ਸੈਲਫ ਮਾਰ ਕੇ ਕਾਰ ਮਿਲ ਜਾਣੀ ਤੁਹਾਨੂੰ।
ਹਾਂਜੀ। ਅੱਛਾ ਜੀ। ਓਕੇ ਜੀ।
ਇੰਨੀ ਵਧੀਆ ਕਾਰ, ਫਾਈਨਾਂਸ ਵੀ ਕਰਾ ਦਾਂ।
ਪ੍ਰੋਪਰ ਰੇਟ ਦੱਸੋ ਕਿੰਨਾ ਇਹਦਾ?
7 ਲੱਖ ਰੁਪਿਆ, ਕੋਈ ਡਾਊਨ ਪੇਮੈਂਟ ਨਹੀਂ, 7 ਲੱਖ ਰੁਪਿਆ।
ਅੱਛਾ ਜੀ।
ਅਗਰ ਤੁਸੀਂ ਕਾਰ ਲੈਣੀ ਆ ਤਾਂ ਸਿਰਫ 1 ਲੱਖ ਡਾਊਨ ਪੇਮੈਂਟ ਦੇ ਕੇ ਕਾਰ ਲੈ ਜਾ ਸਕਦੇ ਹੋ, ਵੀ 6 ਲੱਖ ਦਾ ਲੋਨ ਕਰਾ ਦਾਂਗੇ।
ਇਹ 2013 ਮਾਡਲ ਆ ਤੇ ਇਹਦੇ ਵਿੱਚ ਫਾਈਨਾਂਸ ਵੀ ਹੋ ਜਾਊਗਾ।
13 ਮਾਡਲ, ਹਾਂ।
ਲਓ ਜੀ, ਫਿਰ ਤਾਂ ਮੈਂ ਇਹੀ ਕਾਰ ਲੈ ਕੇ ਜਾਊਂਗੀ। ਚਲੋ ਮੈਂ ਛੱਡੋ, ਤੁਸੀਂ ਜੇ ਕਾਰ ਲੈ ਕੇ ਜਾਣੀ ਆ ਤਾਂ ਨੰਬਰ ਦਿੱਤਾ, ਹੁਣੇ ਫੋਨ ਕਰ ਲਓ ਜਾਂ ਫਿਰ ਪਹੁੰਚ ਜਾਓ ਫਰੈਂਡਸ ਕਾਰ line
ਆਉਣਾ ਤੁਹਾਨੇ ਫਰੈਂਡਸ ਕਾਰ line, Mohali sector 88।
8।
ਇੱਧਰ ਵੀ ਕਾਰਾਂ ਦਿਖਾ ਦੇ, ਹੋਰ ਵੀ ਬਹੁਤ ਕਾਰਾਂ ਖੜੀਆਂ ਨੇ।
ਹੋਰ ਵੀ ਬਹੁਤ ਸਾਰੀਆਂ ਕਾਰਾਂ ਖੜੀਆਂ।
ਨੰਬਰ ਮੈਂ ਸਕਰੀਨ ਤੇ ਪਾਤਾ, ਜਲਦੀ ਕਾਲ ਕਰ ਲਿਓ, ਇਹ ਵਿਕ ਜਾਣੀਆਂ, ਛੇਤੀ ਆ ਜਾਓ।